ਦੂਜੀ ਵਾਰ ਸਾਰੀ ਟਰਾਲੀ
ਵਾਹ, ਕੀ ਬਾਤ ਹੈ। ਅੱਛਾ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ।
ਕਾਂਡ ਸੁਣਿਆ ਹੋਣਾ।
ਇੱਕ ਤਾਂ ਕਵਰ ਬਣਿਆ ਹੀ ਹੁੰਦਾ ਜਿਹੜਾ। ਯੋ ਯੋ ਸ਼ੇਰੇ, ਤੇਰੇ ਦੋਸਤ।
ਸ਼ੇਰੇ ਕੇ ਦੋਸਤ।
ਦਸ ਵਾਲਾ ਪੇਟ ਨਾ ਖਾਓ, ਹੋਰ ਨਹੀਂ ਕੋਈ ਚੱਕਰ। ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੋਗ ਕਰਦੇ ਆਂ ਜੀ ਸ਼ੁਰੂ। ਨਾਲ ਮੇਰੇ ਸ਼ੇਰਾ ਵੀ ਅੱਜ ਤੁਹਾਨੂੰ ਮੈਂ ਮਿਲਾਨਾ ਸ਼ੇਰੇ ਨਾਲ। ਇੱਕ ਸ਼ੇਰਾ। ਅੱਜ ਅਸੀਂ ਚੱਲੇ ਆ ਗੱਡੀ ਦਾ ਕਵਰ ਪਵਾਉਣ। ਅਹ ਇਹ ਨਾ ਜਦੋਂ ਕੜਾ ਵੱਜਦਾ, ਇੱਕ ਲੋਗੋ ਤੇ ਸਕ੍ਰੈਚ ਪੈ ਰਿਹਾ, ਇੱਕ ਆ ਘਸ ਰਿਹਾ, ਤੇ ਆਪਾਂ ਕਵਰ ਪਵਾ ਕੇ ਆਈਏ। ਹੋ ਸਕਦਾ ਆਪਾਂ ਗੱਡੀ ਨੂੰ ਧਵਾਈਏ ਵੀ ਅੱਜ। ਤੇ ਇੱਕ ਪਿਛਲੇ ਵਲੋਗ 'ਚ ਤੁਸੀਂ ਦੇਖਿਆ ਹੋਣਾ ਗੱਡੀ 'ਚੋਂ ਆਵਾਜ਼ ਆਉਂਦੀ ਸੀ, ਉਹ ਤਾਂ ਹੁਣ ਚਲੋ ਸੈੱਟ ਹੋ ਗਈ ਆ। ਤੇ ਇੱਕ ਥੋੜਾ ਜਿਹਾ ਸ਼ੇਰੇ ਨੂੰ ਘੁਮਾ ਲਿਆਈਏ। ਆ ਮਾਮਾ ਤੇ ਆ ਭਾਣਜਾ ਮੋਹਿਤ ਤੇ ਸ਼ੇਰਾ। ਹਾਂਜੀ ਸ਼ੇਰੇ।
ਇਹ ਕਰਦੇ ਹੈਲੋ, ਹੈਲੋ ਕਰਦੇ।
Hi guys.
ਪਾਪੇ ਗੱਡੀ ਕੋ ਬਾਜਾਇਆ ਗੱਡੀ ਬਾਪੇ ਤੋਂ।
ਕਹਿੰਦਾ ਗੱਡੀ ਚਲਾ, ਗੱਡੀ ਆ ਜਾਂਦੀ ਕਹਿੰਦਾ।
ਐਦਾ ਕਰਕੇ।
ਇਹ ਕਿੱਡਾ ਤੇਜ਼। ਅੱਜ ਕੱਪੜੇ ਨਹੀਂ ਨਹੀਂ ਪਾਏ।
ਪਾਣੀ ਬਾਜੀ ਮੰਮਾ, ਮੈਂ ਕੁਛ ਜਾਣੀ।
ਕਹਿੰਦਾ ਕਹਿੰਦਾ ਮੰਮੀ ਮੈਨੂੰ ਪੁੱਛਦੀ ਨਹੀਂ। ਲੋ ਜੀ, ਮਾਰਕੀਟ 'ਚ ਪਹੁੰਚ ਗਿਆ ਆਪਾਂ ਆਤਮ ਨਗਰ ਤੇ ਦੁਕਾਨਾਂ ਹੀ ਦੁਕਾਨਾਂ ਗੱਡੀ ਦੀਆਂ। ਉਹ ਦੇਖੋ ਕਿੱਦਾਂ ਗੱਡੀਆਂ ਖੜੀਆਂ ਲੈਣ ਨਾ ਸਿਰ, ਇੱਧਰ ਵੀ ਦੁਕਾਨਾਂ, ਉੱਧਰ ਵੀ ਦੁਕਾਨਾਂ। ਹੁਣ ਆਪਾਂ ਸੀਟ ਕਵਰ ਕਿੱਥੋਂ ਪਵਾਏ ਸੀਗੇ? ਆ ਕਲਾਸਿਕ ਵਾਲੇ ਕਿਹੜੇ ਤੋਂ ਪਵਾਏ? ਇੱਥੇ ਹੀ ਪਵਾਏ ਸੀ ਕਲਾਸਿਕ ਵਾਲੇ ਤੋਂ ਸ਼ਾਇਦ, ਪਤਾ ਨਹੀਂ, ਮੈਂ ਤਾਂ ਭੁੱਲ ਗਿਆ ਹੁਣ ਕਿੱਥੋਂ ਪਵਾਏ ਸੀ। ਉਹ ਠੀਕ ਆ, ਇੱਥੋਂ ਪਵਾਏ ਸੀ ਮੈਨੂੰ ਲੱਗਦਾ ਵਾਲੀ ਤੋਂ।
ਮੋਂਗਾ ਵਾਲੇ ਕੋ।
ਸ਼ਾਇਦ ਮੋਂਗਾ ਵਾਲੇ ਤੋਂ। ਮੋਂਗਾ ਵਾਲਾ ਦਾ ਵੀਲਾਂ ਵਾਲਾ ਮਸ਼ਹੂਰ ਆ ਆਪਣੇ ਇੱਥੇ। ਲਓ ਜੀ, ਆ ਗਏ ਆ। ਦੇਖੋ ਕਿੱਦਾਂ ਗੱਡੀਆਂ ਖੜੀਆਂ। ਕਵਰ ਪਵਾਉਣਾ ਲਾਈਟਾਂ ਨੂੰ। ਇੱਥੋਂ ਪਵਾਇਆ ਸੀ ਮੈਨੂੰ ਲੱਗਦਾ ਆਪਾਂ, ਇੱਥੋਂ ਪਵਾਈ ਸੀਟ ਕਵਰ ਸ਼ਾਇਦ।
ਸ਼ਰਮਾ ਵਾਲੇ ਕੋ।
ਪਤਾ ਨਹੀਂ।
Modern auto zone.
A few moments later.
ਇੱਕ ਤਾਂ ਕਵਰ ਬਣਿਆ ਹੀ ਹੁੰਦਾ ਜਿਹੜਾ।
ਆ ਦੇਖੋ, ਵੀਡੀਓ ਦਿਖਾਉਂਦੇ ਹਾਂ। ਜੋ ਆਪਾਂ ਕਰਕੇ ਦਵਾਂਗੇ, ਜਿਵੇਂ ਅੱਜ ਕੱਲ੍ਹ ਰੈਪ ਕਰਦੇ ਨਾ ਸਟੀਅਰਿੰਗ ਗੱਡੀਆਂ ਦਾ ਨਵੀਆਂ ਦਾ।
ਸੈਕਿੰਡ ਪਾਪਾ।
ਕੀ ਹੋਇਆ ਪਾਪਾ?
ਪਾਪਾ ਕਿੱਥੇ?
ਪਾਪਾ ਕਿੱਥੇ ਆ? ਪਾਪਾ ਉੱਧਰ ਆ, ਉਹ ਤੇ ਗੱਡੀ ਪਿੱਛੇ, ਉਹ ਤੇ ਗੱਡੀ ਪਿੱਛੇ ਪਾਪਾ।
ਚੁੱਕੋ।
ਹੁਣ ਥੋੜਾ ਸੀਗਾ ਪੂਰਾ ਵਿਆਹ। ਉਹ ਨਾ ਕੁਦਰਤੀ ਜਦ ਮੈਂ ਗੱਡੀ 'ਚ ਬੈਠਾ, ਚੱਲੇ ਸੀਗੇ ਉੱਧਰ ਨੂੰ ਕਸੌਲੀ ਵੱਲ ਨੂੰ।
ਆਹ ਲੈ ਲਿਆ ਆਪਾਂ। ਪਾਓ ਸ਼ੀਰੇ ਦੇ ਪਾਓ,
ਪੰਚਕੂਲਾ ਪੁੱਜੇ। ਮੈਂ ਕਿਹਾ ਯਾਰ ਬੈਗ ਕਿਹਦਾ ਪਿਆ? ਕਹਿੰਦਾ ਯਾਰ ਉਹ ਤਾਂ ਲਾਇਰ ਦਾ ਹੈ, ਕਹਿੰਦਾ ਮੇਰੀ ਸਹੇਲੀ ਦਾ।
ਫੜੋ ਸ਼ੇਰੇ ਕੋ ਬੰਦ ਨੂੰ। ਚੱਲ ਚੱਲ ਕਰ
ਮੇਰੇ ਤੇ ਪਿਆ ਮੈਂ ਮੈਂ ਬੈਗ ਖੋਲ ਕੇ ਦੇਖਦਾ। ਮੈਂ ਬੈਗ ਖੋਲਿਆ, ਵਿੱਚ ਦੇਖਿਆ ਮੈਂ ਕਹਿੰਦਾ ਸੱਤ ਅੱਠ ਮੁੰਡੇ।
ਆਪੋ ਆਓ, ਕਵਰ ਵੀ ਦੇਖਦੇ ਹਾਂ। ਪਾਪਾ ਆਇਓ, ਇੱਧਰ ਆਇਓ।
ਇਹ ਘੁੰਮੀ।
ਸਟੀਅਰਿੰਗ ਦਾ ਕਵਰ ਆਪਾਂ ਪਵਾਉਂਦੇ ਹਾਂ।
ਹਾਂਜੀ, ਤੁਸੀਂ ਤਾਂ ਗੱਡੀ ਖੋਲੀ, ਬੰਦਿਆਂ ਤੋਂ ਦਰਵਾਜ਼ਾ ਖੋਲ੍ਹਿਆ, ਜਦੋਂ ਨਿਕਲ ਗਿਆ। ਕੰਪਨੀ ਨੇ ਰੂਲ ਬਣਾਤਾ, ਪਹਿਲੇ ਇੱਕ ਦਰਵਾਜ਼ਾ ਖੁੱਲੂਗਾ, ਦੂਜੀ ਵਾਰ ਸਾਰੇ ਦਰਵਾਜ਼ੇ ਖੁੱਲਣਗੇ।
ਉਹ ਵਾਹ, ਕੀ ਬਾਤ ਹੈ। ਅੱਛਾ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ।
ਪਿੱਛੇ ਤੁਸੀਂ ਕਾਂਡ ਸੁਣਿਆ ਹੋਣਾ, ਜਲੰਧਰ ਦਾ ਕਾਂਡ ਹੋਇਆ ਸੀ। ਜਲੰਧਰ ਮੁੰਡਾ ਆਇਆ, ਕੁਝ ਕਹਿਣ ਲੱਗਾ, ਉਹਨਾਂ ਸਤਾਰਾਂ ਲੱਖ ਰੁਪਏ ਉੱਥੇ ਪਿਆ ਸੀਗਾ, ਵਿਆਹ 'ਚ ਚੱਲੇ ਸੀਗੇ। ਚੋਰ ਆਇਆ, ਉਹਨਾਂ ਇੱਕ ਲਿਫਾਫਾ ਕੱਢ ਨਿਕਲ ਗਿਆ। ਉਦੋਂ ਤੋਂ ਬਾਅਦ ਕੰਮ ਸ਼ੁਰੂ ਇੱਧਰ ਹੋ ਗਿਆ ਹੋਇਆ।
ਹਾਂ। ਦੋ ਵਾਰੀ ਚਾਬੀ ਨੂੰ ਅਨਲੌਕ ਕਰਾਂਗੇ ਤਾਂ ਸਾਰੀਆਂ ਬਾਰੀਆਂ ਖੁੱਲਣੀਆਂ।
ਤਕਰੀਬਨ ਹੁਣ ਸਾਰੀ ਗੱਡੀ
ਆਪਾਂ ਇਹਨੂੰ ਸੋਚਦੇ ਕੋਈ ਫਾਲਟ ਆ ਗਿਆ ਗੱਡੀ 'ਚ।
ਇਹ ਫਾਲਟ ਵੀ ਇੱਦਾਂ ਹੀ ਹੁੰਦੇ ਨੇ। ਸਾਰੀ ਗੱਡੀ ਮੂਰਤੀ ਜਿੰਨੀ ਗੱਡੀ ਸਾਰੀ ਇੱਦਾਂ ਹੀ ਆ ਰਹੀ ਹੈ।
ਅੱਛਾ, ਤੇ ਉਹਦਾ ਕਵਰ ਜਾਂਦਾ ਤਾਂ ਨਹੀਂ ਕਿਤੇ?
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਸੀਟ ਕਵਰ ਵੀ ਨਾ ਇੱਥੇ ਹੀ ਪਵਾ ਕੇ ਗਿਆ ਸੀ ਮੈਂ। ਸ਼ੇਰੇ ਉਧਰ ਨੂੰ ਹੋਇਆ, ਉਧਰ ਕਰ ਲੈ ਸ਼ੇਰੇ। ਉਹ ਬਾਬੂ ਭਾਜੀ ਬੈਠੇ ਵਿੱਚ, ਤੂੰ ਬੰਦ ਕਰੀ ਜਾਂਦਾ। ਫਾਈਨਲੀ ਕਵਰ ਸਾਨੂੰ ਪਸੰਦ ਆ ਗਿਆ ਤੇ ਹੁਣ ਭਾਈ ਚੜਾਉਂਦੇ ਪਏ ਆ ਕਵਰ। ਚੜਾ ਕੇ ਚੱਲਦੇ ਆ ਆਪਾਂ ਘਰ ਨੂੰ। ਤਾਂ ਕੁਝ ਖਾਣਾ? ਕਹਿੰਦਾ ਮੈਂ ਕੁਝ ਖਾਣਾ। ਕਿੱਡਾ ਤੇਜ਼ ਆ, ਬਹੁਤ ਤੇਜ਼। ਤੇਰੀ ਤੇਰੀ ਕਿੱਡਾ ਤੇਜ਼ ਹੈ ਨਾ। ਘਰ ਨੂੰ ਜਾਣਾ, ਕੁਝ ਨਹੀਂ ਖਾਣਾ। ਕੁਝ ਖਾਣਾ ਤਾਂ ਨਹੀਂ ਮੋਹਿਤ ਆਪਾਂ?
ਨਹੀਂ, ਜਮਾਂ ਵੀ ਨਹੀਂ।
ਘਰ ਨੂੰ ਜਾਣਾ।
ਮੂੰਹ ਬਣ ਗਿਆ ਉਹਦਾ।
ਕੁਝ ਖਾਣਾ।
ਚੱਲ ਕੁਝ ਖਾ ਲਾਂਗੇ, ਖਾ ਲਾਂਗੇ। ਸਭ ਤੋਂ ਪਹਿਲਾਂ ਤੁਸੀਂ ਰੱਛ ਦੇਖੋ ਕਿੰਨਾ ਆ ਰੱਛ ਗੱਡੀਆਂ ਦਾ। ਇਹ ਮੈਦਾਨ ਮੋਟਰ ਵਾਲੇ ਆ। ਮੈਂ ਸੀਟ ਕਵਰ ਵੀ ਇਹਨਾਂ ਤੋਂ ਪਵਾਏ ਸੀ ਤੇ ਸਟੀਅਰਿੰਗ ਦਾ ਕਵਰ ਵੀ ਆਪਾਂ ਇਹਨਾਂ ਤੋਂ ਪਵਾਉਣਾ ਆ। ਬਹੁਤ ਵਧੀਆ ਕੰਮ ਕਰਦੇ ਆ। ਚਲੋ ਫਿਰ ਤੁਹਾਨੂੰ ਦਿਖਾਣਾ ਮੈਂ ਗੱਡੀ ਦੇ ਅੰਦਰ ਜਾ ਕੇ ਕਵਰ। ਦੇਖੋ ਤੁਸੀਂ, ਕਵਰ ਦਿਖਾਣਾ ਤੁਹਾਨੂੰ। ਪਿਓਰ ਲੈਦਰ ਆ, ਬਹੁਤ ਵਧੀਆ। ਉਹਨਾਂ ਨੇ ਸਿਲਾਈ ਬਹੁਤ ਵਧੀਆ ਕੀਤੀ ਆ। ਚਲੋ ਜੀ, ਮੈਦਾਨ ਮੋਟਰ ਵਾਲੇ ਕੰਮ ਬਹੁਤ ਵਧੀਆ ਕਰਦੇ ਗੱਡੀਆਂ ਦਾ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਹੀ ਘਰ ਨੂੰ ਤੇ ਸ਼ੇਰੇ ਨੂੰ ਆਪਾਂ ਸ਼ੇਰੇ ਦੀ ਨਾਨੀ ਘਰੇ ਛੱਡ ਕੇ ਆਈਏ।
Hour later.
ਲਓ ਜੀ, ਆਪਾਂ ਗੱਡੀ ਲਾ ਕੇ ਮੋਟਰਸਾਈਕਲ ਚੱਕ ਕੇ ਆ ਗਏ ਸਿੱਧਾ ਹੀ ਘਰ ਨੂੰ, ਹਨਾ ਸਰ? ਗਏ ਸੀ ਗੱਡੀ ਚ, ਆਏ ਮੋਟਰਸਾਈਕਲ ਤੇ। ਯੋ ਯੋ ਸ਼ੇਰੇ, ਤੇਰੇ ਦੋਸਤ।
ਸ਼ੇਰੇ ਕੇ ਦੋਸਤ।
ਵਾਓ, ਹੈਲੋ ਵਾਲਾ ਦੋਸਤਾਂ ਨਾਲ।
ਹਾਂ,
ਆਹ ਦੇਖੋ ਕੀ ਬਣ ਗਿਆ ਸ਼ੇਰਾ।
ਤੇਰੇ ਦੇ ਦੋਸਤ ਲਿਆ ਦੇਣਾ ਬਾਬਾ, ਅੱਜ ਤੈਨੂੰ ਲਿਆ ਦੇਣਾ, ਹਾਂ ਲਿਆ ਕੇ ਆਣਾ ਨਵੇਂ ਠੀਕ ਆ। ਜਾਂਦੇ ਸਾਰੇ ਸ਼ੇਰੇ ਦੇ ਦੋਸਤ ਮਿਲ ਗਿਆ। ਦੇਖੋ ਕੀ ਕਰਦਾ ਸ਼ੇਰ। ਸ਼ੇਰੇ ਕਿੱਥੇ ਗਾਈ? ਸ਼ੇਰੇ ਕਰਕੇ ਦਿਖਾ ਕੀ ਆ?
ਤਾਂ ਫੇਰ ਤੋਂ ਲਾ ਲਾ, ਫੇਰ ਤੋਂ ਲਾ ਲਾ, ਫੇਰ ਤੋਂ ਲਾ ਕੇ ਕਰੀਏ। ਅਰੇ ਇੱਧਰ ਦੇਖ, ਉਹ ਉਹ- ਉਹਦਾ ਦੇਖ, ਉਹਦਾ ਦੇਖ।
ਸ਼ੇਰੇ ਕਰਕੇ ਦਿਖਾ ਕੀ? ਓ ਵਾਹ ਸ਼ੇਰੇ, ਫੇਰ ਕਰਕੇ ਦਿਖਾਓ।
ਮੈਂ ਮੈਂ
ਆ ਸ਼ੇਰੇ ਦੋਸਤ ਆ ਕੇ ਬਣਾਉਣੇ ਵੇ
ਗਾਜਰਾਂ ਮਟਰ।
ਚਾਹ ਮੈਂ ਤਾਂ ਉੱਬਲਦੀ ਆ।
ਇੱਧਰ ਦੱਸ ਦੋ ਕੁਛ, ਚਾਰ ਪੈਕਟ ਬਹੁਤ ਮੈਗੀ ਦੇ।
ਚਾਰ ਪੈਕਟ,
ਚਾਰ ਬਹੁਤ, ਤਿੰਨ ਲਿਆਵਾਂ, ਦੋ ਲਿਆਵਾਂ?
ਤੁਸੀਂ ਕਿੰਨੇ ਖਾਣੇ ਦੇ ਲਓ, ਚਾਰ ਲਿਆ ਨਵੇਂ ਭੁਰਕ ਬਣ।
ਚਾਰ ਪੈਕਟ ਲਿਆ, ਸਾਰੇ ਖਾ ਲੋਗੇ ਮੈਗੀ। ਚਲੋ ਜੀ, ਮੋਹਿਤ ਬਣਾਉਣ ਲੱਗਾ ਮੈਗੀ। ਰਾਸਤੇ 'ਚ ਤਾਂ ਕੁਝ ਖਾਧਾ ਨਹੀਂ ਸ਼ੇਰਾ, ਪਤਾ ਹੀ ਕਹਿੰਦਾ ਕੰਨਾਂ ਦਿਮਾਗੀ ਆ। ਮੈਂ ਕਿਹਾ ਸਿੱਧਾ ਘਰ ਨੂੰ ਚੱਲੀਏ, ਪਤਾ ਹੀ ਕਹਿੰਦਾ ਕੁਝ ਖਾਣਾ ਹੈ। ਰਾਸਤੇ 'ਚ ਆ ਕੇ ਗੱਡੀ 'ਚ ਸੋ ਗਿਆ।
ਗੱਡੀ ਦਾ ਕੀ ਕਰਵਾਇਆ?
ਗੱਡੀ ਘਰੇ ਲਾ ਕੇ ਫਿਰ ਮੋਟਰਸਾਈਕਲ ਲੈ ਕੇ ਆ ਗਏ ਸੀ ਇੱਧਰ ਨੂੰ।
ਨਹੀਂ ਕਰਵਾਇਆ ਕੀ ਗੱਡੀ ਦਾ?
ਸੀਟ ਉਹ ਕਵਰ ਨਹੀਂ ਸਟੀਅਰਿੰਗ ਦਾ, ਉਹ ਲੈਦਰ ਦਾ ਪਾਇਆ, ਉਹ ਘਸਦਾ ਸੀ ਨਾ।
ਉਹ ਪਵਾਇਆ। ਨਾਲੇ ਕਹਿੰਦੇ ਲਾਈਟਾਂ ਲਵਾਈਆਂ।
ਲੈ
ਉਹ ਮੈਂ ਕਹਿੰਦੀ ਜਿੱਦਾਂ ਆਪਾਂ ਡੋਰ ਖੋਲਦੇ ਤੇ ਨੀਚੇ ਨਹੀਂ ਲਾਈਟ ਲੱਗਦੀ।
ਉਹ ਯਾਰ ਉਹ ਦਿਮਾਗ 'ਚ ਇਹਨੂੰ ਕਿਹਾ,
ਮੈਂ ਇਹਨੂੰ ਕਿਹਾ, ਕਸਮ ਲੱਗੇ ਮੈਂ ਇਹਨੂੰ ਕਿਹਾ ਸੀਗਾ, ਇਹਨੂੰ ਮੈਂ ਉਹ ਵਾਲੀ ਕਹਿੰਦੀ ਸੀਗੀ ਤੇ ਆਪਾਂ ਡੋਰ ਖੋਲਦੇ ਨਾ ਨੀਚੇ ਲਾਈਟ ਆਹ ਥੱਲੇ ਲੋਗੋ ਆਉਂਦਾ।
ਇਹ ਸਿੱਧਾ ਸਿੱਧਾ ਕੰਮ ਹੀ ਨਹੀਂ ਕਰਦਾ। ਇਹਨੇ ਮੈਨੂੰ ਦੱਸਿਆ ਥੋੜੀ, ਮੈਨੂੰ ਪਤਾ ਥੱਲੇ ਲੋਗੋ ਆਂਦਾ ਸੁਜ਼ੂਕੀ ਦਾ।
ਹਾਂਜੀ, ਉਹ ਵਾਲਾ।
ਚਲੋ ਆਪਾਂ ਕਰ ਲਵਾਂਗੇ। ਇਹ ਬਣਾਉਣ ਕੀ ਲੱਗੇ?
ਗਾਜਰਾਂ
ਸਾਨੀ ਗਾਜਰਾਂ ਮਟਰ, ਗਾਜਰਾਂ ਆਲੂ ਮਟਰ ਕਿੱਥੇ ਆ?
ਮਟਰ ਵੀ ਹੈਗੇ ਆ, ਲੁਕੋ ਕੇ ਰੱਖੇ ਆ।
ਚਿਹਰੇ ਤੋਂ ਚਿਹਰੇ ਤੋਂ ਲੁਕੋ ਕੇ ਰੱਖੇ ਆ। ਸਰਦਾਰਨੀ ਬਣਾਉਣ ਲੱਗੀ ਗਾਜਰਾਂ ਮਟਰ। ਤੇ ਮੰਮੀ ਦੀ ਸਿਹਤ ਨਹੀਂ ਠੀਕ ਹੈਗੀ ਤੇ ਸਰਦਾਰਨੀ ਇੱਧਰ ਹੀ ਆ, ਕੱਲ ਵੀ ਇੱਥੇ ਹੀ ਆ ਗਏ ਸੀ ਤੇ ਹੁਣ ਵੀ ਸ਼ਾਮ ਨੂੰ ਛੇ ਸੱਤ ਸੱਤ ਵਜੇ ਘਰੇ ਚਲ ਜਾਂਦੇ ਅਸੀਂ, ਜਦੋਂ ਮੰਦਿਰ 'ਚ ਧੂਫ ਕਰਨੀ ਹੁੰਦੀ ਹੈ ਨਾ ਸਰਦਾਰਨੀ। ਹੁਣ ਛੇ ਸੱਤ ਵਜੇ ਫਿਰ ਮੈਂ ਤਾਂ ਦਫ਼ਤਰ ਚਲ ਜਾਣਾ, ਤੁਸੀਂ ਘਰ ਨੂੰ ਚਲ ਜਾਓ। ਹੈ ਮੈਂ ਕਹਿੰਦਾ ਜਾ ਕੇ ਧੂਫ ਕਰ ਲਿਓ ਨਾ।
ਛੇ ਚਾਲੀ ਮੋਚ ਆ ਛੇੜਾ ਦਿਓ।
ਲੋ ਬਾਬੂ ਜੀ ਲੋ, ਤੁਹਾਡੀ ਹੈਲਪ ਕਰਾਉਣ ਲਈ ਤਾਂ ਮੈਂ ਤਤਪਰ ਹਾਂ, ਤਤਪਰ ਹਰ ਟਾਈਮ ਹਾਜ਼ਰ ਹੂੰ। ਆ ਦੇਖ ਲਓ, ਤੁਹਾਡਾ ਭਰਾ ਹੁਣੀ ਆਇਆ ਤੇ ਆ ਕੇ ਹੈਲਪ ਕਰਨ ਲੱਗ ਗਿਆ ਘਰਦਿਆਂ ਨਾਲ। ਤੇ ਨਾਲੇ ਅੱਜ ਸੰਡੇ ਆ, ਤੇ ਸੰਡੇ ਮਨ ਤਾਂ ਸੀਗਾ ਵੀ ਸਾਰਿਆਂ ਨੂੰ ਬਾਹਰ ਲੈ ਕੇ ਚੱਲਦੇ, ਕੁਝ ਖਾ ਕੇ ਆਉਂਦੇ ਆ, ਪਰ ਹੁਣ ਦੇਖਦੇ ਆ ਸ਼ਾਮ ਨੂੰ ਪੀਜ਼ਾ ਪੂਜਾ ਮੰਗਾ ਲਾਂਗੇ। ਖਾਣਾ ਪੀਜ਼ਾ
ਮੰਗਾ ਲਾਂਗੇ, ਮੰਗਾ ਲਾਂਗੇ।
ਹੈ ਬਾਬੂ? ਤੁਸੀਂ ਤਾਂ ਗਾਜਰਾਂ ਮਟਰ ਬਣਾਇਆ ਹੋਇਆ, ਇਹ ਕੌਣ ਖਾਊਗਾ? ਹੈ
ਇਹ ਆਪਾਂ ਹੀ ਖਾਣੇ।
ਚਾਹ ਬਾਬੂ ਕਾਦੀ ਉਬਲੀ ਜਾਂਦੀ, ਉਬਲ ਉਬਲ ਕੇ ਕਮਲੀ ਹੋ ਗਈ ਆ। ਦੁੱਧ ਪਾ ਲਓ ਉਹਦੇ ਚ। ਹੈਂ
ਮੈਨੂੰ ਪਤਾ ਨਹੀਂ ਅੰਮਾ ਕਿੱਥੇ ਪਿਆ
ਚਾਹ ਵਾਲਾ ਮਸਾਲਾ ਹੈ ਕਿੱਥੇ ਆ? ਆਹ ਆ,
ਇਹਦਾ ਹਿੰਗ। ਚਿੱਟੀ ਡੱਬੇ ਆ, ਚਿੱਟਾ ਡੱਬਾ ਪਿਆ। ਹਾਂਜੀ ਹਾਂਜੀ, ਇਹਦੇ ਚ ਪਾ ਦੋ ਥੋੜਾ ਚਾਹ ਦਾ ਮਸਾਲਾ।
ਆਹ ਇਹ ਕਿਹੜਾ ਡੱਬਾ ਹੋਇਆ ਵੀ ਤੂੰ ਲੈ ਆਇਆ ਮੈਗੀ?
ਚਾਰ ਪੈਕਟ ਮੈਗੀ ਦੇ।
ਵਾਓ, ਹੁਣ ਦੇਖ ਲੈ ਕਿੰਨਾ ਕੁ ਪਾਸਤਾ, ਜ਼ਿਆਦਾ ਨਹੀਂ ਪਾਸਤਾ। ਕੱਲ ਚੋਲਾਂ 'ਚ ਨੂਣ ਭੁੱਲ ਗਏ ਸੀ।
ਨਹੀਂ, ਮੈਂ ਨਹੀਂ ਸੁਣਦੀ ਸੀ।
ਚਾਲਾ ਮਸਾਲਾ ਨਹੀਂ ਪਾਇਆ ਕਿੱਦਾਂ?
ਲਵਾਤੀਆਂ ਲਾਈਟਾਂ ਤਾਂ ਆਪਾਂ ਲਵਾਤੀਆਂ ਲਵਾਤੀਆਂ ਲਾਈਟਾਂ ਤਾਂ।
ਓਏ ਉਹ ਲੋਗੋ ਵਾਲੀ ਲਾਈਟ ਕਹਿੰਦੀ ਤੇਰੀ ਦੀਦੀ, ਜਦੋਂ ਆਪਾਂ ਡੋਰ ਖੋਲਦੇ ਆ ਥੱਲੇ ਸੁਜ਼ੂਕੀ ਦਾ ਲੋਗੋ ਆਣਾ ਸੀ।
ਮੈਂ ਤੈਨੂੰ ਕਿਹਾ ਨਹੀਂ ਸੀਗਾ?
ਇਹ ਤਾਂ ਕਹਿੰਦੀ ਦੂਜੀਆਂ ਜਿਹੜੀਆਂ ਐ ਲੱਗਦੀਆਂ ਲੰਬੀਆਂ।
ਨਾ ਨਾ, ਮੈਂ ਤੈਨੂੰ ਮੈਂ ਕਿਹਾ ਜਦੋਂ
ਇਹ ਸਾਰੀ ਦਿਹਾੜੀ ਨਹੀਂ ਕਹਿ ਮੈਂ ਮਾਰੂ, ਇਹ ਸਾਰੀ ਦਿਹਾੜੀ ਲੜਦੀ ਰਹਿੰਦੇ।
ਇਹ
अभी मजा आएगा ना भिड़ो।
ਝੂਠ ਆ ਭਈ ਇਹ ਇਹ ਭਈ ਝੂਠ ਆ।
ਸਰਦਾਰ ਜੀ, ਮੈਂ ਨਾ ਕਿਹਾ, ਮੈਂ ਕਿਹਾ ਜਦੋਂ ਆਪਾਂ ਨਾ ਡੋਰ ਖੋਲਦੇ ਉਦੋਂ ਥੱਲੇ ਲੱਗੇ ਉਹ ਨਹੀਂ ਲੋਗੋ ਲੱਗਾ, ਕਹਿੰਦਾ ਲਵਾ ਲੀਆਂ ਲਵਾ ਲੀਆਂ, ਕਹਿੰਦਾ ਮੈਨੂੰ, ਕਹਿੰਦਾ ਲਵਾ ਲਈ ਲੈਟ।
ਮੇਰੇ ਨਾਲ ਗੱਲ ਹੀ ਨਹੀਂ ਹੋਈਗੀ ਇਦਾਂ ਦੀ, ਮੇਰੇ ਨਾਲ ਗੱਲ ਹੀ ਨਹੀਂ ਹੋਈਗੀ ਇਦਾਂ ਦੀ।
ਇਹ ਭੈਣ ਭਰਾ ਲੜਦੇ ਹੀ ਰਹਿੰਦੇ ਸਾਰੀ ਦਿਹਾੜੀ।
ਮੈਨੂੰ ਕਹਿੰਦਾ ਸੀ ਟਾਇਰਾਂ 'ਚ ਵੀ ਲਾਈਟਾਂ ਲਵਾਉਣੇ ਪਏ ਆ।
ਲੈ, ਟਾਇਰਾਂ 'ਚ ਲਾਈਟਾਂ ਲਵਾਉਂਦੇ ਆ ਇੱਥੇ। ਇਹਨਾਂ ਦਾ ਭੈਣ ਭਰਾ ਦਾ ਪਿਆਰ ਵੱਖਰਾ ਹੀ ਹੈ, ਸਾਰੀ ਦਿਹਾੜੀ ਲੜਦੇ ਹੀ ਰਹਿੰਦੇ, ਲੜਦੇ ਹੀ ਰਹਿੰਦੇ, ਇਹਨਾਂ ਨੂੰ ਹੋਰ ਕੋਈ ਕਮੀ ਹੈ ਨਹੀਂ।
ਅਸੀਂ ਵੀ ਏਦਾਂ ਹੀ ਲੜਦੇ ਆ।
ਇਹਨਾਂ ਦੀ ਮੈਂ WhatsApp chat ਪੜ੍ਹਦਾ ਨਾ, ਮੈਨੂੰ ਹਾਸਾ ਆਉਂਦਾ ਬਹੁਤ ਜ਼ਿਆਦਾ ਬੋਲਦੇ। ਹਾਂ ਦੇਖੋ ਸਾਡਾ ਕੰਮ ਮੁੰਡਾ, ਅੱਜ ਕਾਲਜ ਤੋਂ ਇਹਨੂੰ ਛੁੱਟੀ ਸੀ, ਮੈਨੂੰ ਲੱਗਦਾ ਪੇਪਰ ਪੈ ਗਏ ਤੇਰੇ।
ਮੋਹਿਤ,
ਪੇਪਰ ਚੱਲਦੇ ਪਏ ਯਾਰ।
ਮੈਂ ਨਾ ਕਿਤੇ ਘੁੰਮਣ ਜਾਣਾ, ਮੈਂ ਮੋਹਿਤ ਨੂੰ ਕਿਹਾ ਵੀ ਅਸੀਂ ਘੁੰਮਣ ਜਾਈਏ, ਕਹਿੰਦਾ ਨਹੀਂ ਨਹੀਂ ਮੈਂ ਨਾਲ ਜਾਣਾ। ਇਹਦੇ ਕਰਕੇ ਸਾਡਾ ਪਲਾਨ ਜਿਹੜਾ ਹੈ ਨਾ ਲੇਟ ਹੋ ਰਿਹਾ ਬਹੁਤ ਜ਼ਿਆਦਾ। ਇਹਦੇ ਚੱਲਦੇ ਪਏ ਯੂਨੀਵਰਸਿਟੀ ਪੇਪਰ। ਕਿੰਨੇ ਰਹਿ ਗਏ?
ਮੇਰੇ ਰਹਿ ਗਏ ਹੁਣ ਤਿੰਨ ਕੁ।
ਕਿੰਨੇ ਡੇ ਬਾਈ ਡੇ ਆ ਕਿਦਾਂ?
ਮੈਨੂੰ ਪੁੱਛੋ, ਇੱਕ ਕੱਲ ਨੂੰ ਆ, ਇੱਕ ਦੋ ਤਰੀਕ ਨੂੰ ਆ, ਇੱਕ ਖਰੇ ਨੌ ਨੂੰ ਆ, ਬਸ ਲਾਸਟ ਨੌ ਤੱਕ।
ਕਿੰਨੇ ਰਹਿ? ਹਾਂ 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 ਦੇਖ ਲਓ, ਆ ਪੂਰੀ ਨਿਗਾਹ ਰੱਖਦੀ ਆ ਆਪਣੇ ਭਰਾ ਤੇ।
ਡੇਟ ਸ਼ੀਟ ਮੇਰੇ ਕੋਲ ਹੀ ਆ।
ਇਹ ਸੋਚਦੀ ਹੈ ਕਿਤੇ ਇੱਧਰ ਉੱਧਰ ਨਾ ਚੱਲ ਜਾਵੇ। ਮੋਹਿਤ ਚੰਡੀਗੜ੍ਹ ਪੜਦਾ ਨਾ, ਇਹ ਕਹਿੰਦੀ ਇਹ ਕਿਤੇ ਸਾਨੂੰ ਮੂਰਖ ਨਾ ਬਣਾਵੇ। ਚਲੋ ਜੀ, ਸਰਦਾਰ ਨਹੀਂ ਬਣਾਉਂਦੇ ਮਟਰ ਤੇ ਆਲੂ ਮ- ਗਾਜਰਾਂ, ਤੇ ਆਪਾਂ ਬਣਾਉਂਦੇ ਆ ਮੈਗੀ ਚੀਜ਼ ਵਾਲੀ।
ਚੀਜ਼ ਵਾਲੀ, ਚੀਜ਼ ਵਾਲੀ
ਚੀਜ਼ ਕਿੱਥੇ? ਚੀਜ਼ ਤਾਂ ਲੈ ਕੇ ਨਹੀਂ ਆਏ।
ਦੱਸ, ਆਪਣੇ ਘਰੋਂ ਲੈ ਕੇ ਆਇਆ ਚੱਕ ਕੇ ਫਰਿੱਜ ਵਿੱਚੋਂ।
ਲੈ ਕੇ ਆਇਆ ਸੀ ਮੈਂ ਘਰੋਂ, ਮੈਂ ਚੱਕਿਆ ਹੋਇਆ ਆਪਾਂ ਪਹਿਲੇ ਹੀ ਸਮਾਨ ਸਾਰਾ।
ਮੋਹਿਤ, ਇਹ ਗਲਤ ਗੱਲ ਆ ਤੇਰੀ, ਸਾਡੀ ਫਰਿੱਜ ਚੋਂ ਚੱਕ ਕੇ ਲਿਆਇਆ।
ਨਹੀਂ
ਸਰਦਾਰਨੀ ਤੂੰ ਚੱਕਣ ਕਿੱਦਾਂ ਦੇ ਦਿੱਤੇ?
ਦੋ ਸਲਾਈਸ ਮੈਂ ਕਿਹਾ ਆਪਾਂ ਕਿਹੜਾ ਯੂਜ਼ ਕਰੀਦੀ ਆ।
ਜਦੋਂ ਡੋਮੀਨੋ ਜਾਂ ਕਿਤੇ ਵੀ ਅਸੀਂ ਪੀਜ਼ਾ ਖਾਣ ਜਾਂਦੇ ਨਾ, ਉਹ ਸੋਸਾਂ ਨਹੀਂ ਹੁੰਦੀਆਂ ਜਿਹੜੀਆਂ ਨਾਲ ਸੋਸ ਮਿਲਦੀ ਆ। ਕੀ ਕਰਦਾ ਹੁੰਦਾ ਇਹ ਦੱਸੀ?
ਇਹ ਕਰਕੇ ਜੇਬੀ ਚ ਪਾ ਲੈਂਦਾ ਆਪਣੇ।
ਮੈਂ ਬਾਹਰ ਚੱਲਾਂ, ਮੈਂ ਨਹੀਂ ਖੜਨਾ।
ਜੇਬ ਚ ਪਾ ਕੇ ਲਿਆ ਕੇ ਰੱਖ ਲੈਂਦਾ ਇਹ, ਬਹੁਤ ਤੇਜ਼ ਆ। ਕੁੱਕ ਕੁੱਕਾ ਬਿਨਾ ਕੁੱਕਰ ਤੋਂ ਸਮਾਨ ਬਣਾਉਂਦੇ ਆ।
ਵਾਲੀ ਗੱਲ ਆ ਮੇਰੀ ਵੀ।
ਮੈਂ ਆਹ ਦੇ ਲੋ, ਕਿਹੜਾ ਕਿਹੜਾ ਗੈਸ ਆ?
ਆਹ ਵਾਲਾ ਘੱਟ,
ਤੁਸੀਂ ਲੜ ਪੋ ਭਰਾਵਾ ਦੋਨੇ ਜਣੇ।
ਆਹ ਵਾਲਾ ਗੈਸ ਘੱਟ ਕਰਨਾ ਕਰਤਾ ਚਾਹ ਵਾਲਾ ਪਤਾ ਨਹੀਂ ਲੱਗਦਾ।
ਆ ਦੇਖਿਓ ਤਿੰਨੇ ਇੱਧਰ ਨੂੰ ਹੋਈ ਮੋਹਿਤ ਮਨ ਆ ਤਿੰਨੇ ਗੈਸ ਚਲਾਏ ਹੋਏ ਆ ਭੈਣ ਭਰਾ, ਪਤਾ ਨਹੀਂ ਕੀ ਏਦਾਂ ਦਾ ਸਿਲੰਡਰ ਤੁਹਾਡਾ ਦੋ ਦਿਨ ਨਹੀਂ ਕੱਢਣਾ। ਇੱਧਰ ਆ ਕੇ ਤੂੰ ਇਹਨਾਂ ਦਾ ਕੰਮ ਵਧਾਣੀ ਆ ਘਟਾਨੀ ਆ?
ਕੱਪੜੇ ਧੋਤੇ ਮੈਂ
ਔਨ ਆਪਾਂ ਪਾਣੀ ਗਾਇਸ ਪਿਆ
ਕੱਪੜੇ ਧੋਤੇ ਤੇ ਆਹ ਦੇਖ ਲਓ, ਆਹ ਦੇਖ ਲਓ, ਇਹ ਆਪਣਾ ਹੀ ਆ ਪ੍ਰੋ ਮੈਕਸ। ਉਹ ਕੁੱਠੀ ਪੁੱਠੀ ਕਰ ਮਾਰੀ।
ਤੁਸੀਂ ਲੈ
ਓਏ ਯੋ ਕਹਿੰਦਾ ਯੋ।
ਯੋ ਸਾਈਡ ਸਾਈਡ ਤੇ ਹੋ ਬੰਦੇ ਬਣਾ।
ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਕੋ ਪਰਾਠਾ ਕਹਿੰਦਾ। ਹਟ ਜਾਓ, ਕਰਦ ਲੱਗ ਜਾਊ ਬਾਬੂ, ਕਰਦ ਲੱਗ, ਕਰਦ ਫੜਾਓ, ਕਰਦ ਫੜਾਓ ਪਲੀਜ਼, ਕਰਦ ਫੜਾ ਦਿਓ ਮੈਨੂੰ।
ਪਾਪਾ ਕੋ ਕਰਨਾ।
ਹੈ?
ਪਤਾ।
ਓਏ ਮਾਮਾ ਬਣਾ ਲੱਗਾ ਮੈਗੀ। ਵਾਓ, ਮੋਹਿਤ ਮੈਗੀ ਬਹੁਤ ਸਵਾਦ ਬਣਾਉਂਦਾ। ਬਣਦੀ ਆ ਮੈਗੀ, ਫਿਰ ਤੁਹਾਨੂੰ ਦਿਖਾਣਾ ਜੀ।
ਸਰਦਾਰ ਜੀ ਤਾਂ ਜਮਾ ਹੀ ਜਵਾਕ ਬਣ ਜਾਂਦੇ ਆ। ਦੇਖੋ, ਤੁੜ ਕੇ ਨਾ ਰੋਟੀ ਖਾਣ ਲੱਗੇ। ਦਿਖਾਓ ਹੁਣ ਕਾਤੇ ਲਗੋ ਲਿਆ? ਰੋਟੀ ਨਹੀਂ, ਸੋਰੀ, ਆਲੂ ਵਾਲਾ ਪਰਾਠਾ ਖਾਣ ਲੱਗੇ ਆ।
ਤੁਹਾਡੇ ਦਾ ਸਵਾਦ ਬਹੁਤ ਆ, ਮੈਗੀ ਦਾ ਮਸਾਲਾ ਪਾਇਆ ਵਿੱਚ।
ਹੁਣ ਮੋਹਿਤ ਆਪਣੇ ਭਾਜੀ ਨੂੰ ਮੈਗੀ ਇਕੱਲੀ ਦੇ ਦੇ ਮਸਾਲਾ।
ਆਪਣਾ
ਆ ਜਾ ਬਾਬੂ, ਛੋ ਦੇ।
ਆਪਣਾ ਮੁੰਡਾ ਦੇ ਕੱਚੀ ਮੈਗੀ ਖਾਈ ਜਾਂਦਾ।
ਇਹ ਵੀ ਮੋਹਿਤ ਨੇ ਆਦਤ ਪਾਈ।
ਆ ਦੇ ਮੈਂ ਤੂੰ।
ਹੂੰ
ਗਹਿਮਾ ਗਹਿਮੀ ਪਈ ਹੋਈ ਇੱਥੇ ਤਾਂ, ਭਾਜੜਾਂ ਪਈਆਂ ਹੋਈਆਂ।
ਤੜਕੇ ਨਾਲ ਰੋਟੀ ਬਹੁਤ ਸਵਾਦ ਲੱਗਦੀ, ਤੜਕਾ ਦੇ।
ਆ ਤੂੰ ਆ ਆ ਫੜ, ਤੂੰ ਪਾ ਦੇ, ਤੂੰ ਪਾ ਦੇ, ਇੱਧਰ ਆ ਜਾ, ਇੱਧਰ ਆ ਜਾ,
ਕਿੱਦਾਂ ਘੈਂਟ ਆ ਨਾ?
ਹਮ,
ਇੱਧਰ ਆ।
ਆ ਕੀ ਗੱਲ
ਪਾ ਦੇ
ਸਵਾਦ ਆ।
ਕਹਿੰਦਾ ਮੈਂ ਮੈਗੀ ਪਾਣੀ ਵਿੱਚ।
ਮੋਹਿਤ ਧਿਆਨ ਨਾਲ, ਉਧਰਲਾ ਗੈਸ ਵੀ ਚੱਲਦਾ ਪਿਆ।
ਤੇ ਪਾਏ ਬਾਓ।
ਕੋਈ ਚੀਜ਼ ਬਣਾਣੇ ਨਾ ਇੱਧਰ ਆ ਕੇ ਸਾਰਾ ਟੱਬਰ ਹੀ ਵਿੱਚ ਵੜ ਜਾਂਦਾ, ਕੋਈ ਆਲੂ ਕਰਦਾ, ਕੋਈ ਪਿਆਜ਼ ਕਰਦਾ, ਕੋਈ ਕੁਝ ਕਰਦਾ। ਜ਼ਿਆਦਾ ਸਾਡਾ ਆਹ ਪਾਪਾ ਬੈਠਾ ਹੈ, ਇਹ ਬਹੁਤ ਪਰੇਸ਼ਾਨ ਕਰਦਾ ਸਾਨੂੰ।
ਇਹ ਨਹੀਂ ਹਲੇ ਪਾਣਾ, ਇਹ ਬਾਅਦ में डालेंगे हम लोग। ਕੋਈ ਰਹਿੰਦਾ ਤਾਂ ਨਹੀਂ? ਰਹਿੰਦਾ ਨਹੀਂ।
ਚੀਜ਼ ਤੂੰ ਕਿੱਥੇ ਆ? ਇਹ ਕਹਿੰਦਾ ਚੀਜ਼ ਵਾਲੀ ਮੈਗੀ ਬਣਾਣੀ।
ਉਹਨਾਂ ਲਾਸਟ ਵਿੱਚ ਪਾਈ ਦੀ ਆ, ਜਦੋਂ ਥੋੜਾ ਕੁ ਪਾਣੀ ਰਹਿ ਜਾਂਦਾ ਹੈ ਨਾ ਮੋਹਿਤ।
ਇਹ ਕਹਿੰਦਾ ਦੁੱਧ ਵੀ ਪਾਣਾ, ਇਹਨੇ ਰੰਗ ਲਾ ਦੇਣੇ, ਕੋਈ ਫਾਇਦਾ ਨਹੀਂ, ਮੈਂ ਤਾਂ ਰੋਟੀ ਖਾ ਕੇ ਚੱਲਾਂ।
ਕੱਚੇ ਰੰਗ ਲਾ ਦੇ, ਦੇਖਿਓ ਬਈ ਖਾ ਕੇ ਇੱਕ ਵਾਰੀ।
ਦੁੱਧ ਪਾ ਕੇ ਮੈਗੀ ਕੌਣ ਬਣਾਉਂਦਾ? ਬਣਾਉਂਦਾ ਕੋਈ?
ਮੈਂ ਮੈਂ ਬਣਾਉਂਗਾ, ਮੈਂ ਬਣਾਉਂਗਾ।
ਕਹਿੰਦਾ ਮੈਂ ਬਣਾਉ।
ਇਹ ਵੀ ਚੰਡੀਗੜ੍ਹ ਰਹਿੰਦਾ ਨਾ, ਆਪਾਂ ਇੱਥੇ ਰਹਿੰਦੇ ਆ, ਇਹਨੂੰ ਜ਼ਿਆਦਾ ਪਤਾ ਵਾ।
ਉਧਰ ਵੀ ਹੋਰ ਆ ਨਾ ਕਲਚਰ, ਉਧਰ ਵੀ ਕਲਚਰ ਹੋਰ ਆ।
ਭਰਾਵਾ ਸਾਡੇ ਪੇਟ ਨਾ ਖਰਾਬ ਕਰ।
ਹੋਰੀ ਬਾਰ ਬਾਰ ਬਾਥਰੂਮ ਦੇ ਗੇੜੇ।
ਚਾਹ ਆ ਦੇ ਦੋ ਥੋੜੀ ਥੋੜੀ ਥੋੜੀ।
ਆਹੀ ਪਾਈ ਤੁਹਾਡੇ ਵਾਸਤੇ, ਮੈਂ ਇੱਥੇ ਥੋੜੀ ਪਾਣੀ।
ਇਹ ਬਾਕੀ ਬਾਕੀ ਜਿੰਨੀ ਵੀ।
ਲਓ ਜੀ ਗਾਇਸ, ਆਪਾਂ ਪੀਂਦੇ ਆ ਚਾਹ, ਇੱਕ ਕੱਪ ਚਾय। ਆਏ ਹਾਏ ਆਏ ਹਾਏ, ਤੁਹਾਡੇ ਭਰਾ ਦੀ ਫੇਵਰਟ ਚਾਹ, ਜਿੰਨੀ ਮਰਜ਼ੀ ਦਿਹਾੜੀ 'ਚ ਪੀਓ, ਕੋਈ ਚੱਕਰ ਨਹੀਂ, ਚਾਹ ਹੀ ਨਹੀਂ ਉਤਰਦਾ ਮੇਰਾ। ਅਸੀਂ ਉਸ ਦਿਨ ਪਿੰਨੀਆਂ ਬਣਾਈਆਂ ਸੀ, ਆ ਪੰਜੀਰੀ ਆ ਦੇਖੋ, ਬਹੁਤ ਸਵਾਦ ਬਣੀ ਸੀ ਪੰਜੀਰੀ। ਜਿਹਨੇ ਨਹੀਂ ਪੰਜੀਰੀ ਵਾਲਾ ਬਲੌਗ ਦੇਖਿਆ, ਜਾ ਕੇ ਜਰੂਰ ਦੇਖੋ, ਬਲੌਗ ਬਹੁਤ ਘੈਂਟ ਆ। ਉਹ ਵੀ ਅਸੀਂ ਸਾਰੀ ਫੈਮਿਲੀ ਨੇ ਰਲ ਮਿਲ ਕੇ ਬਣਾਈਆਂ ਤੇ ਬਹੁਤ ਸਵਾਦ ਬਣੀਆਂ, ਹਨਾ ਮੋਹਿਤ?
ਹਾਂਜੀ,
ਇਹਦਾ ਬਣ ਜੂ ਯਾਰ।
ਬਣ ਜਾਣੀ, ਦੋ ਮਿੰਟ ਦਾ ਕੰਮ ਰਹਿ ਗਿਆ।
ਹਾਂ ਹਾਂ ਗਾਇਸ, ਤੁਹਾਨੂੰ ਬਲੌਗ ਵਧੀਆ ਲੱਗਦਾ ਹੁੰਦਾ, ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਸਾਨੂੰ ਹੌਸਲਾ ਮਿਲੇ, ਅਸੀਂ ਅੱਗੇ ਤੋਂ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਈਏ ਤੁਹਾਡੇ ਲਈ।
ਕੈਸੇ ਹੈ ਮੈਗੀ?
ਵਧੀਆ, ਵਿੱਚ ਦੁੱਧ ਚੀਜ਼ ਪਾਇਆ, ਉਹ ਥੋੜੀ ਲੱਗਦੀ ਮੈਨੂੰ।
ਸਵਾਦ ਹੁੰਦੀ ਏਦਾਂ ਹੀ।
ਸਵਾਦ ਆ, ਯਮੀ ਬਣੀ।
ਉਹਦਾ ਸਵਾਦ ਆ, ਪੇਟ ਨਾ ਖਰਾਬ ਹੋ ਜਾਵੇ, ਹੋਰ ਨੀ ਕੋਈ ਚੱਕਰ।
ਮੈਂ ਬੁੱਝੀ ਮਾਈ ਬਾ।
ਆ ਲੈ ਲਾ, ਉਹਨੂੰ ਵੀ ਨਹੀਂ ਪਸੰਦ ਆਇਆ, ਦੇਖ ਲਾ।
ਕਹਿੰਦਾ ਪਾਣੀ ਪਾਤਾ ਉਹਨਾਂ ਨੂੰ, ਪਾਣੀ ਹੋਣਾ ਪਾਇਆ ਪੁੱਤ।
ਦੁੱਧ ਪਾ ਦੁੱਧ।
ਨਹੀਂ, ਦੁੱਧ ਨਹੀਂ ਪਾਇਆ, ਦੱਸੋ, ਦੁੱਧ ਨਹੀਂ ਪਾਇਆ ਉਹਨੂੰ।
ਪਾਈ।
ਖਾ ਲਓ ਪਾਪਾ, ਯੰਮੀ ਆ, ਖਾਣ ਜੋਗੀ ਤਾਂ ਠੀਕ ਆ।
ਹਾਏ ਮਾਰੂਨਾ।
ਉਹਨੂੰ ਪਸੰਦ ਨਹੀਂ ਆਈ ਯਾਰ, ਦੇਖ ਲਓ, ਉਹਨੂੰ ਲੜਦਾ ਪਿਆ, ਉਹ ਕਹਿੰਦਾ ਦੁੱਧੂ ਪਾਇਆ ਮੈਗੀ ਚ। ਕੀ ਹੋਇਆ?
कौन है ये लोग? कहां से आते हैं ये?
ਉਹ ਮਾਮਾ ਮਰੇ ਮਾਮੂ ਨੇ।
ਕਿਹਨੇ ਪਾਇਆ ਦੁੱਧੂ? ਨਹੀਂ ਪਾਇਆ।
Two hours later.
ਹਾਂਜੀ ਗਾਇਸ, ਮੈਗੀ ਖਾ ਕੇ ਮੈਂ ਕੀਤੀ ਰੈਸਟ ਤੇ ਫਿਰ ਮੈਂ ਆਫਿਸ ਚਲ ਗਿਆ ਸੀ ਤੇ ਹੁਣੀ ਫ੍ਰੀ ਹੋਇਆ। ਮੈਂ ਕਿਹਾ ਚਲੋ ਮੈਂ ਬਲੌਗ ਕੰਟੀਨਿਊ ਕਰਾਂ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੋਣਾ ਗੱਡੀ ਵਿੱਚੋਂ ਆਵਾਜ਼ ਆਉਂਦੀ ਸੀ, ਉਹ ਵੀ ਸੈੱਟ ਕਰਾ ਲਈ। ਤੇ ਹੁਣ ਸਿਰਫ ਇੱਕੋ ਹੀ ਗੱਲ ਆ ਵੀ ਗੱਡੀ ਧਵਾ ਲਵਾਂ ਹਨਾ, ਤੇ ਜਿੱਦਾਂ ਕੁਝ ਵੀ ਗੱਡੀ ਨੂੰ ਮਾੜਾ ਮੋਟਾ ਹੁੰਦਾ, ਵੈਸੇ ਤਾਂ ਚਲੋ ਕੋਈ ਦਿੱਕਤ ਨਹੀਂ ਹੈਗੀ, ਚੀਜ਼ ਰੋਡ ਤੇ ਚੱਲਦੀ ਆ ਹਨਾ, ਵੀ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ। ਪਰ ਇਹ ਹੈ ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਬੜੀ ਮਿਹਨਤ ਕਰਕੇ ਲੈਂਦੇ ਹੋ ਤੇ ਉਸ ਚੀਜ਼ ਦੀ ਤੁਹਾਨੂੰ ਕਦਰ ਪਤਾ ਹੁੰਦਾ ਹਨਾ। ਜਦੋਂ ਮੈਂ ਪਿਛਲੇ ਬਲੌਗ ਦੇ ਵਿੱਚ ਵੀ ਦੱਸਿਆ, ਜਦੋਂ ਨਾ ਕਿਸੇ ਨੂੰ ਚੀਜ਼ ਕੋਈ ਲਾ ਲਓ ਗਿਫਟ ਮਿਲੀ ਹੁੰਦੀ, ਗਿਫਟ ਮਤਲਬ ਫੈਮਿਲੀ ਦੇ ਵਿੱਚ ਆਲਰੇਡੀ ਕੋਈ ਚੀਜ਼ ਹੁੰਦੀ ਆ ਨਾ, ਵੀ ਉਸ ਚੀਜ਼ ਬੰਦੇ ਨੂੰ ਉਸ ਚੀਜ਼ ਦੀ ਕਦਰ ਨਹੀਂ ਹੁੰਦੀ। ਜਿਹੜੇ ਬੰਦੇ ਨੇ ਆਪ ਮਿਹਨਤ ਕਰਕੇ ਚੀਜ਼ ਕਮਾਈ ਹੋਵੇ, ਲਈ ਹੋਵੇ, ਖਰੀਦੀ ਹੋਵੇ, ਤੇ ਉਹਨੂੰ ਉਸ ਚੀਜ਼ ਦੀ ਅਹਿਮੀਅਤ ਦਾ ਪਤਾ ਹੁੰਦਾ। ਜਦੋਂ ਮਾੜੀ ਜਿਹੀ ਕੋਈ ਝਰੀਟ ਵੱਜਦੀ ਆ ਜਾਂ ਕੁਝ ਵੀ ਵੱਜਦੀ ਆ, ਉੱਤੇ ਨਹੀਂ ਦਿਲ ਤੇ ਵੱਜਦੀ ਆ। ਤੇ ਜਿਹੜੇ ਆਪ ਮਿਹਨਤ ਕਰਕੇ ਚੀਜ਼ ਖਰੀਦਦੇ ਉਹਨਾਂ ਨੂੰ ਇਸ ਚੀਜ਼ ਬਾਰੇ ਜ਼ਿਆਦਾ ਪਤਾ ਹੋਊਗਾ। ਤੇ ਬਸ ਹੁਣ ਆਪਾਂ ਗੱਡੀ ਦੀ ਕਰਾਵਾਂਗੇ ਸਿੱਧੀ ਸਰਵਿਸ, ਜਾਂ ਸ਼ਾਇਦ ਕੱਲ੍ਹ ਜਾਂ ਪਰਸੋਂ ਸਰਵਿਸ ਕਰਾਵਾਂ, ਤੇ ਉਹ ਵੀ ਬਲੌਗ ਵਿੱਚ ਮੈਂ ਤੁਹਾਨੂੰ ਦਿਖਾਊਂਗਾ। ਤੇ ਅੱਜ ਦਾ ਬਲੌਗ ਕਰਦੇ ਹਾਂ ਜੀ ਆਪਾਂ ਇੱਥੇ ਹੀ ਐਂਡ। ਜੇ ਕਿਸੇ ਵੀ ਰੀਜਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।